ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਅੱਜ ਜੋ ਸਾਡੇ ਫੈਡਰੇਸ਼ਨ ਨੂੰ ਬਹੁਤ ਹੀ ਵੱਡਾ ਹੁੰਗਾਰਾ ਮਿਲਿਆ ਵਾ, ਅੱਜ ਸਾਨੂੰ ਇੱਕ ਬੜੀ ਵਧੀਆ ਸੋਚ ਵਾਲਾ ਜਿਹੜਾ ਸਾਡਾ ਵਰਕਰ ਸਾਨੂੰ ਮਿਲਿਆ ਵਾ ਤੇ ਔਰ ਉਹ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਬਾਰੇ ਔਰ ਆਪਣੇ ਸਮਾਜ ਬਾਰੇ ਬਹੁਤ ਕੁਝ ਜਾਣਦੇ ਨੇ। ਉਹ ਬਹੁਤ ਹੀ ਬਰੀਕੀ ਦੇ ਨਾਲ ਉਹ ਸਮਝਦੇ ਨੇ ਵੀ ਸਾਡੇ ਸਮਾਜ ਦੇ ਨਾਲ ਕੀ ਕੀ ਵਧੀਕੀਆਂ ਹੋ ਰਹੀਆਂ ਵਾ ਔਰ ਡਾਕਟਰ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਨੇ ਸਾਡੇ ਵਾਸਤੇ ਕੀ ਕੀ ਕੀਤਾ ਵਾ। ਉਹ ਸਾਰੀਆਂ ਬਰੀਕੀਆਂ ਦੇ ਨਾਲ ਉਹਨਾਂ ਦੀ ਜਿਹੜੀ ਸੋਚ ਆ, ਉਹ ਭਰੀ ਹੋਈ ਆ ਤੇ ਉਹਨਾਂ ਦੀ ਸੋਚ ਵੇਖਦੇ ਹੋਏ ਅੱਜ ਅਸੀਂ ਉਹਨਾਂ ਨੂੰ ਰਾਸ਼ਟਰੀ ਚੇਅਰਮੈਨ ਬਣਾ ਰਹੇ ਹਾਂ, ਹਰਸਿਮਰਨ ਸਿੰਘ ਜੀ, ਜੋ ਕਿ ਬਹੁਤ ਹੀ ਵਧੀਆ ਸੋਚ ਵਾਲੇ ਨੇ ਔਰ ਚੰਗਾ ਉਹਨਾਂ ਦਾ ਰੁਤਬਾ ਸ਼ਹਿਰ ਦੇ ਵਿੱਚ। ਕਾਫੀ ਉਹਨਾਂ ਨੂੰ ਅੱਛੇ ਅੱਛੇ ਲੋਕ, ਅੱਛੇ ਅੱਛੇ ਅਫਸਰ ਸਾਹਿਬਾਨ ਚੰਗੇ ਚੰਗੇ ਜਾਣਦੇ ਨੇ ਤੇ ਉਹਨਾਂ ਨੂੰ ਅਸੀਂ ਅੱਜ ਚੇਅਰਮੈਨ ਬਣਾਇਆ ਵਾ, ਕਿਉਂਕਿ ਪਹਿਲੇ ਸਾਡੇ ਕੀਮਤੀ ਲਾਲ ਜੀ ਚੇਅਰਮੈਨ ਹੁੰਦੇ ਸੀ। ਉਹਨਾਂ ਨੇ ਉਹਨਾਂ ਨੇ ਬਹੁਤ ਲੰਬੇ ਸਿਰ ਤੱਕ, ਲੰਬੇ ਸਿਰੇ ਉਹਨਾਂ ਨੇ ਚੇਅਰਮੈਨੀ ਕੀਤੀ ਆ। ਜਦੋਂ ਵੀ ਅਸੀਂ ਇਸ ਫੈਡਰੇਸ਼ਨ ਦਾ ਜਦੋਂ ਅਸੀਂ ਨੀਂਹ ਪੱਥਰ ਰੱਖਿਆ, ਕਿਉਂਕਿ ਸਾਡੇ ਚੇਅਰਮੈਨ, ਵਾਈਸ ਚੇਅਰਮੈਨ ਕੁਲਵੰਤ ਸਿੰਘ ਜੀ ਚੀਮਾ ਜੀ ਔਰ ਕੀਮਤੀ ਲਾਲ ਜੀ ਔਰ ਮੈਂ, ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਨੇ ਉੱਨੀ ਸੌ ਬਤਾਲੀ ਦੇ ਵਿੱਚ ਸਾਰੇ ਸ਼ਡਿਊਲ ਕਾਸਟਾਂ ਨੂੰ ਇਕੱਠੇ ਕਰਕੇ ਇਹ ਫੈਡਰੇਸ਼ਨ ਬਣਾਈ ਸੀ ਤੇ ਸਾਰੇ ਸਮਾਜ ਨੂੰ ਅੱਗੇ ਲੈ ਕੇ ਚੱਲੀਏ, ਉਹਨਾਂ ਦੀ ਸੋਚ ਨੂੰ ਲੈ ਕੇ ਅੱਗੇ ਚੱਲੀਏ। ਤੇ ਇਸੇ ਕਰਕੇ ਅੱਜ ਹੀ ਇਹ ਜਿਹੜੇ ਸਾਡੇ ਚੰਗੀ ਸੋਚ ਵਾਲੇ ਜਿਹੜੇ ਬੰਦੇ ਆ, ਉਹ ਚੁਣ ਚੁਣ ਕੇ ਅਸੀਂ ਅੱਗੇ ਆਂਦੇ ਆ ਲੈ ਕੇ।
ਬਹੁਤ ਬਹੁਤ ਧੰਨਵਾਦ ਆ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਜਗਦੀਸ਼ ਕੁਮਾਰ ਜੱਗੂ ਜੀ ਦਾ, ਜਿਨ੍ਹਾਂ ਨੇ ਮੈਨੂੰ ਨੈਸ਼ਨਲ ਚੇਅਰਮੈਨ ਦੇ ਨਾਲ ਨਵਾਜਿਆ।
ਔਰ ਇਹ ਸੰਸਥਾ ਜਿਹੜੀ ਹੈ ਬਾਬਾ ਸਾਹਿਬ ਅੰਬੇਦਕਰ ਉੱਨੀ ਸੌ ਬਤਾਲੀ ਦੇ ਵਿੱਚ ਜੋ ਲਿਆਂਦੀ ਗਈ ਸੋਧ ਦੇ ਵਿੱਚ, ਇਹ ਇਕੱਲੀ ਸ਼ਡਿਊਲ ਕਾਸਟਾਂ ਦੀ ਨਹੀਂ ਹੈ, ਇਹਦਾ ਆਲ ਇੰਡੀਆ ਐਸਸੀ ਐਸਟੀ ਓਬੀਸੀ ਫੈਡਰੇਸ਼ਨ ਦੀ ਹੈ, ਜਿਹਦੇ ਵਿੱਚ ਜਨਰਲ ਵਰਗ ਵੀ ਹੈ। ਔਰ ਅਸੀਂ ਇਹਨਾਂ ਨੂੰ ਦੇਖ ਕੇ ਇਹਨਾਂ ਦੀ ਸੋਚ ਨੂੰ ਕਿ ਇਕੱਲੀ ਇੱਕ ਸਮਾਜ ਨਹੀਂ ਲੈ ਕੇ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣ ਵਾਲੀ ਸੋਚ ਆ। ਔਰ ਜਿੰਨੇ ਵੀ ਸਾਡੇ ਪੰਜਾਬ ਲੈਵਲ ਦੇ ਜਾਂ ਨੈਸ਼ਨਲ ਲੈਵਲ ਦੇ ਜਾਂ ਬਾਬਾ ਲక్ష్ਮਣ ਦਾਸ ਜੀ, ਵੱਡੇ ਭਾਈ ਸਾਹਿਬ ਗੁਰਪ੍ਰੀਤ ਦਾ, ਸਾਰਾ ਅਸੀਂ ਐਡਮਿਨਿਸਟ੍ਰੇਸ਼ਨ ਦੇ ਅੱਗੇ ਆਪਣਾ ਪੱਖ ਰੱਖਾਂਗੇ ਔਰ ਜੋ ਵੀ ਇਹ 'ਚ ਕਮੀਆਂ ਪੇਸ਼ੀਆਂ, ਸਮਾਜਿਕ ਮੁੱਦੇ ਆ, ਉਹਨਾਂ ਨੂੰ ਦੂਰ ਕਰਾਂਗੇ। ਔਰ ਕੱਲ੍ਹ ਵੀ ਅਸੀਂ ਘਰ ਬੈਠ ਕੇ ਜੱਗੂ ਪ੍ਰਧਾਨ ਜੀ ਨਾਲ, ਜਗਦੀਸ਼ ਜੀ ਨਾਲ ਚਰਚਾ ਕੀਤੀ ਹੈ ਔਰ ਜਲਦੀ ਇਹ 'ਚ ਰੇਲਵੇ ਮਿਨਿਸਟਰ ਨੂੰ ਵੀ ਮਿਲਿਆ ਜਾਊਗਾ। ਜਿੱਦਾਂ ਸਟੇਸ਼ਨ ਦੇ ਉੱਤੇ ਹਰਮੰਦਰ ਸਾਹਿਬ ਦਾ ਸਟੈਚੂ ਆ, ਦੁਰਗਿਆਣਾ ਮੰਦਰ ਦਾ, ਔਰ ਅਸੀਂ ਕੋਸ਼ਿਸ਼ ਇਹ ਕਰਨੀ ਹੈ ਰੇਲਵੇ ਮਿਨਿਸਟਰ ਰਵਨੀਤ ਬਿੱਟੂ ਜੀ ਨੂੰ ਮਿਲ ਕੇ ਇੱਥੇ ਵਾਲਮੀਕ ਤੀਰਥ ਦੀ ਵੀ ਜਿਹੜੀ ਹੈ ਉੱਥੇ ਸਟੈਚੂ ਜਿਹੜਾ ਵਾ ਲਗਾਇਆ ਜਾਏਗਾ, ਤਾਂ ਜੋ ਜੋ ਸਮਾਜਿਕ ਤੌਰ ਤੇ ਜਿਹੜਾ ਵਾ ਇਸ ਚੀਜ਼ ਦਾ ਵੀ ਜਲਦੀ ਤੋਂ ਜਲਦੀ ਜਿਹੜਾ ਵਾ ਜਿਹੜਾ ਭਾਈਚਾਰਕ ਤੌਰ ਤੇ ਸਾਰਿਆਂ ਨਾਲ ਲੈ ਕੇ ਇਹ ਵੀ ਕੀਤਾ ਜਾਏਗਾ।
ਮੈਂ ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਦਾ ਪੰਜਾਬ ਪ੍ਰਧਾਨ, ਜੋ ਸਾਡੀ ਅੱਜ ਟੀਮ ਸਮੁੱਚੀ ਦੇ ਵਾਈਸ ਚੇਅਰਮੈਨ ਨੈਸ਼ਨਲ ਚੁਣੇ ਗਏ ਨੇ। ਇਹਨਾਂ ਨੇ ਜੋ ਅੱਜ ਮੁੱਦਾ ਨਵਾਂ ਫੈਡਰੇਸ਼ਨ ਦਾ ਮੈਂਬਰ ਚੁਣਿਆ, ਬਹੁਤ ਵਧੀਆ ਚੁਣਿਆ ਵਾ। ਜੋ ਉਹਨੇ ਚੇਅਰਮੈਨ ਸਾਹਿਬ ਨੇ ਕਿਹਾ ਵੀ ਨਵਾਂ ਅਸੀਂ ਏਜੰਡਾ ਰੱਖਣਾ ਵੀ ਰੇਲਵੇ ਮਿਨਿਸਟਰ ਸਾਹਿਬ ਨੂੰ ਵੀ ਸਟੇਸ਼ਨ ਦੇ ਉੱਤੇ ਭਗਵਾਨ ਵਾਲਮੀਕੀ ਮਹਾਰਾਜ ਦਾ, ਰਾਮ ਤੀਰਥ ਰਾਜ ਦੀ ਸਟੈਚੂ ਲਾਇਆ ਜਾਵੇ। ਇਹ ਬਹੁਤ ਵਧੀਆ ਗੱਲ ਆ ਵੀ ਦੇਖੋ, ਅੱਜ ਆਪਾਂ ਜੇਕਰ ਵਧਾਂਗੇ ਫੁੱਲਾਂਗੇ ਤੇ ਉਹ ਮਹਾਰਾਜ ਦੇ ਅੱਗੇ ਵੀ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ ਤੇ ਆਪਾਂ ਇਹਨੂੰ ਵਧਾ ਕੇ, ਪ੍ਰਧਾਨ ਜੀ ਨੇ ਵੀ ਕਿਹਾ ਵੀ ਇਹ ਜਿਹੜਾ ਆਪਾਂ ਮਾਲੀ ਇਸ ਦੇ ਤਿਆਰ ਕਰਨਾ, ਇਹਨੂੰ ਆਪਾਂ ਵੱਧ ਕੇ ਯੋਗਦਾਨ। ਇਹ ਤੇ ਇਹਨਾਂ ਦੀ ਸੋਚ ਤੇ ਤੁਸੀਂ ਦੇਖ ਹੀ ਲਿਆ ਵਾ ਨਾ, ਜੋ ਪੜ੍ਹੇ ਲਿਖੇ ਨੇ, ਠੀਕ ਹੈ, ਰੇਲਵੇ 'ਚ ਵੀ ਜੌਬ ਕਰਦੇ ਨੇ ਤੇ ਇਸ ਕਰਕੇ ਆਪਾਂ ਨੂੰ।